ਠੰਢੀ ਸੀਲ ਹੈਗੀ, ਦੇਖ ਸਕਦੇ ਹੋ। ਤੇ 5 ਤੋਂ 7 ਦਿਨ ਕੱਢਦੀ ਹੈਗੀ ਤੇ ਅਡਰ ਇਹਨੇ ਚੰਗਾ ਸਟਾਰਟ ਕਰਿਆ ਬਣਾਉਣਾ ਤੇ ਮੈਂ ਦਾ ਵੀ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ। ਥਣ ਬਹੁਤ ਸੋਹਣੇ ਹੈਗੇ। ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਦੂਜਾ ਸੂਆ ਸੂਣਾ ਇਹਨੇ, 5 ਤੋਂ 7 ਦਿਨ ਇਹਦੇ ਬਾਕੀ ਆ ਹਜੇ। ਤੇ ਵੇਖਣ ਨੂੰ ਠੰਢੀ ਸੀਲ ਲੱਗਦੀ ਆਉ ਤੇ ਬਾਕੀ ਥਣਾਂ ਥੁਣਾਂ ਦੀ ਸਾਫ਼ ਆ ਗਈ ਤੇ ਸੰਭੀ ਵੀ ਚੰਗੀ ਹੈਗੀ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ, ਕੀ ਡਿਟੇਲ ਆ ਤੋਰ ਕੇ ਵੀ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਇਆ ਹੁਣ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਬਾਈ, ਨਾਮ ਗੁਰਪ੍ਰੀਤ ਆ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ।
ਠੀਕ ਹੈ। ਜ਼ਿਲ੍ਹਾ ਬਠਿੰਡਾ।
ਦੀਨੇ ਵਾਲੇ ਰਾਹ ਤੇ ਚੱਕੀ ਕੋਲ ਘਰ ਆਪਣਾ।
ਚੱਕੀ ਕੋਲੇ ਘਰ ਆਪਣਾ।
ਹਾਂਜੀ।
ਠੀਕ ਹੈ। ਤੇ ਜਿਹੜੀ ਆਪਾਂ ਇਹ ਬਾਈ ਝੋਟੀ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਣਾ ਇਹਨੇ?
ਇਹ ਬਾਈ ਦੂਜੇ ਸੂਏ ਸੂਣਾ ਇਹਨੇ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਬਸ 7 ਤੋਂ 8 ਦਿਨ ਲਈ।
7 ਤੋਂ 8 ਦਿਨ ਲੈ ਜੂਗੀ।
ਹਾਂਜੀ।
ਠੀਕ ਹੈ। ਦੁੱਧ ਦੀ ਕਿੰਨੀ ਕੁ ਉਮੀਦ ਹੈ ਇਹ ਤੋਂ ਬਾਈ ਇਸ ਵਾਰ?
ਦੁੱਧ ਬਾਈ 13 ਤੋਂ 14 ਲੀਟਰ ਦਊਗਾ ਇਸ ਵੇਲੇ।
13 ਤੋਂ 14 ਲੀਟਰ ਦੀ ਉਮੀਦ ਹੈਗੀ ਇਸ ਵਾਰ ਵੀ ਇੰਨਾ ਕੱਢ ਦੂ।
ਹਾਂਜੀ। ਹਾਂਜੀ।
ਠੀਕ ਹੈ। ਤੇ ਊਂ ਕਿਵੇਂ ਹੈਗੀ, ਠੰਢੀ ਸੀਲ ਹੈਗੀ?
ਪੂਰੀ ਜਮਾ ਜੀ, ਕੋਈ ਚੋਈ ਜਾਵੇ ਜੀ ਬੰਦਾ ਕੋਈ।
ਠੀਕ ਹੈ। ਊਂ ਵੈਸੇ ਦੇਖਣ ਨੂੰ ਵੀ ਲੱਗਦੀ ਆ ਹਨਾ।
ਹਾਂਜੀ।
ਬਾਕੀ ਹੁਣ ਜਿਵੇਂ ਮੈਂ ਓਪਰਾ ਗਾ, ਇਹਨੂੰ ਕੋਈ ਇਦਾਂ ਦਾ ਕੋਈ ਹੈ ਨਹੀਂ ਚੱਕਰ ਹਨਾ।
ਨਾ ਨਾ,
ਤੇ ਥਣਾਂ ਥੁਣਾ ਨੂੰ ਕਿਵੇਂ ਆ?
ਜਮਾ ਓਕੇ ਜੀ, ਚੈੱਕ ਕਰਕੇ।
ਓਕੇ ਆ ਜਮਾ।
ਹਾਂ।
ਠੀਕ ਹੈ। ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ?
ਮੁੱਲ ਬਾਈ 1.25।
1.25।
ਹਾਂਜੀ।
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਹਨਾ।
ਹਾਂ ਹਾਂ, ਹੋ ਜੀ।
ਠੀਕ ਹੈ। ਤੇ ਖੋਲ ਕੇ ਇਹਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈ ਦਿੱਤੀ ਹੈਗੀ ਤੇ ਤੁਰਦੀ ਨੂੰ ਕਿਹਨਾਂ ਚੈੱਕ ਕਰ ਲਿਓ ਤੁਸੀਂ ਇਹਨੂੰ। ਤੇ ਠੰਢੀ ਸੀਲ ਹੈਗੀ, ਦੇਖ ਸਕਦੇ ਹੋ। ਤੇ 5 ਤੋਂ 7 ਦਿਨ ਕੱਢਦੀ ਹੈਗੀ ਤੇ ਅਡਰ ਇਹਨੇ ਚੰਗਾ ਸਟਾਰਟ ਕਰਿਆ ਬਣਾਉਣਾ ਤੇ ਮੈਂ ਦਾ ਵੀ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ। ਥਣ ਬਹੁਤ ਸੋਹਣੇ ਹੈਗੇ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਆ ਤੇ ਬਾਕੀ ਹਜੇ ਦਿਨ ਕੱਢਦੀ ਆ ਤੇ ਅਡਰ ਇਹਨੇ ਹੋਰ ਤਿਆਰ ਕਰਨਾ ਗਾ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਵਿੱਥੀ ਵੀ ਚੰਗੀ ਆ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਮੋਹਰ ਨੂੰ ਵੀ ਚੰਗਾ ਕੱਢੂਗੀ ਅਡਰ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਆਪਦੀ ਸਮਝ ਦੇ ਨਾਲ ਖਰੀਦਣੀ ਆ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।